ਮੈਂ ਕੌਣ ਆ? ਬਾਈ ਹੈ ਨਾ? ਹਾਂ, ਮੈਂ ਤੇਰਾ ਬਾਈ ਆ। ਤੂੰ ਫਿਕਰ ਨਹੀਂ ਕਰਨਾ, ਬਾਈ ਤੇਰੇ ਨਾਲ ਆ ਜਮਾ। ਹਾਂ, ਦੇਖੀ ਚੱਲੀਂ, ਵਿੱਦਿਆ ਨੇ ਪੜ੍ਹ ਕੇ ਵੱਡੀ ਅਫਸਰ ਬਣਨਾ, ਮੇਰੀ ਭੈਣ ਦੀ ਬੇਟੀ ਨੇ। ਅਮਨ ਨੂੰ ਦਿਮਾਗੀ ਬੜੇ ਜ਼ਬਰਦਸਤ ਫਿਟਸ ਪਏ ਨੇ, ਦਿਮਾਗੀ ਪ੍ਰੋਬਲਮ ਆਈ ਆ, ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀ ਭੈਣ ਪਿਛਲੇ ਕੁਝ ਸਮੇਂ ਤੋਂ, ਹਸਪੀਟਲ 'ਚ ਦਾਖਲ ਆ। ਸਹੁਰਿਆਂ 'ਚੋਂ ਤਾਂ ਦੱਸਦੇ ਸੀ ਵੀ ਉਹਨਾਂ ਨੇ ਜਵਾਬ ਹੀ ਦੇਤਾ ਸੀਗਾ ਵੀ ਸਾਡੀ ਇਹ ਕੁਛ ਨਹੀਂ ਲੱਗਦੀ, ਪਰ ਜੇ ਪੇਕਿਆਂ 'ਚੋਂ ਦੱਸਦੇ ਆ ਵੀ ਇਹਦੇ ਮਾਂ ਪਿਓ ਹੈਗੇ ਆ, ਮਾਂ ਨੇ ਅੱਡ ਵਿਆਹ ਕਰਾ ਲਿਆ ਕਿਤੇ, ਪਿਓ ਨੇ ਕਿਤੇ ਅਲੱਗ ਵਿਆਹ ਕਰਾ ਲਿਆ, ਪਰ ਜੇ ਕੋਈ ਮਿਲ ਕੇ ਜਾ ਸਕਦਾ ਤਾਂ ਅਮਨ ਨੂੰ ਜ਼ਰੂਰ ਮਿਲ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮੇਰੀ ਭੈਣ ਆ ਜੀ ਅਮਨ, ਗੁਰੂ ਹਰਸਹਾਏ ਤੋਂ ਲੈ ਕੇ ਆਏ ਸੀ ਭੈਣ ਨੂੰ, ਨਾਲ ਇਹਨਾਂ ਦੀ ਬੇਟੀ ਸੀ ਵਿੱਦਿਆ। ਤੇ ਇਹ ਭੈਣ, ਇਹਦਾ ਨਾਂ ਅਮਨ ਆ, ਆਪਣਾ ਨਾਂ ਅਮਨ ਦੱਸਦੀ ਆ, ਤੇ ਇਹ ਨਿੱਕੀ ਜਿਹੀ ਬੱਚੀ ਆ, ਇਹਦਾ ਨਾਂ ਵਿੱਦਿਆ ਦੱਸਦੀ ਆ। ਗੁਰੂ ਹਰਸਹਾਏ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਕਸਬਾ, ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨੇੜੇ ਦਾ ਇਲਾਕਾ। ਉੱਥੋਂ ਇਹ ਭੈਣ ਭਟਕਦੀ ਹੋਈ ਮਿਲੀ। ਕੁਝ ਸਾਲ ਪਹਿਲਾਂ ਜਦੋਂ ਇਸ ਇਲਾਕੇ 'ਚ ਆਈ ਸੀ ਇਹ ਫਿਰੋਜ਼ਪੁਰ, ਉੱਥੋਂ ਰੇਲਵੇ ਸਟੇਸ਼ਨ ਤੋਂ ਲੈ ਕੇ ਇਹਨਾਂ ਲੋਕਾਂ ਨੇ, ਮੁਹੱਲੇ ਦਿਆਂ ਨੇ ਰਲ ਕੇ ਇਹਦਾ ਵਿਆਹ ਕਰਾਇਆ।
ਆਹੀ ਆਪਣਾ ਘਰ।
ਵਿਆਹ ਕਰਾ ਕੇ ਇਹਦਾ ਘਰ ਵਸਦਾ ਕੀਤਾ। ਉਸ ਤੋਂ ਬਾਅਦ ਵਿੱਦਿਆ ਦਾ ਜਨਮ ਹੋਇਆ, ਪਰ ਕੁਦਰਤ ਨੂੰ ਸ਼ਾਇਦ ਕੁਝ ਮਨਜ਼ੂਰ ਹੋਰ ਸੀ। ਕੁਝ ਸਮਾਂ ਪਹਿਲਾਂ ਇਹਦਾ ਪਤੀ ਵੀ ਚੜ੍ਹਾਈ ਕਰ ਗਿਆ। ਸਹੁਰਾ ਪਰਿਵਾਰ ਆ ਜਿਹੜਾ, ਉਹਨੇ ਹੱਥ ਖੜ੍ਹੇ ਕਰਤੇ ਵੀ ਅਸੀਂ ਇਹਦੀ ਕੋਈ ਸਾਂਭ ਨਹੀਂ, ਸੰਭਾਲ ਨਹੀਂ ਕਰ ਸਕਦੇ। ਤੇ ਇਹ ਬੱਚੀ ਆਪਣੀ ਨਿੱਕੀ ਜਿਹੀ ਬੱਚੀ ਨੂੰ ਲੈ ਕੇ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾ ਰਹੀ। ਵਿੱਦਿਆ ਉਦੋਂ ਤਾਂ ਨਿੱਕੀ ਜਿਹੀ ਸੀਗੀ, ਤੁਰਦੀ ਵੀ ਨਹੀਂ ਸੀਗੀ, ਤੇ ਹੁਣ ਤਾਂ ਭੱਜੀ ਫਿਰਦੀ ਹੈ, ਵੱਡੀ ਹੋ ਗਈ ਹੈ ਵਿੱਦਿਆ। ਪਰ ਅਮਨ ਭੈਣ ਨੂੰ ਕੋਈ ਮਿਲਣ ਨਹੀਂ ਆਇਆ ਕਦੇ, ਕੋਈ ਪੁੱਛਣ ਨਹੀਂ ਆਇਆ ਕੋਈ ਪਰਿਵਾਰ ਦਾ ਮੈਂਬਰ ਪਿੱਛਿਓਂ। ਬੇਨਤੀ ਆ ਵੀ ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ, ਕੋਈ ਰਿਸ਼ਤੇਦਾਰ ਭੈਣ ਦਾ, ਪਲੀਜ਼ ਸਾਨੂੰ ਮਿਲ ਕੇ ਜਾਓ। ਅਮਨ ਭੈਣ ਨੂੰ ਗੁਰੂ ਹਰਸਹਾਏ ਤੋਂ ਸਾਡੇ ਕੋਲੇ ਛੱਡ ਕੇ ਗਏ ਸੀ। ਧੰਨਵਾਦ ਆ ਉਹਨਾਂ ਜੰਨਤ ਟੀਵੀ ਵਾਲੇ ਵੀਰਾਂ ਦਾ, ਭੈਣ ਦਾ, ਜਿਹੜੇ ਸਾਡੇ ਕੋਲ ਲੈ ਕੇ ਆਏ ਸੀ ਇਸ ਧੀ ਨੂੰ। ਫਿਰ ਦੋਨੋਂ ਮਾਵਾਂ ਧੀਆਂ ਸਾਡੇ ਕੋਲ ਰਹਿ ਰਹੀਆਂ। ਹੁਣ ਅਮਨ ਨੂੰ ਦਿਮਾਗੀ ਬੜੇ ਜ਼ਬਰਦਸਤ ਫਿਟਸ ਪਏ ਨੇ, ਦਿਮਾਗੀ ਪ੍ਰੋਬਲਮ ਆਈ ਆ, ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀ ਭੈਣ ਪਿਛਲੇ ਕੁਝ ਸਮੇਂ ਤੋਂ, ਹਸਪੀਟਲ 'ਚ ਦਾਖਲ ਆ। ਐਨਜੀ ਦੇ ਥਰੂ ਹੀ ਫੂਡ ਦੇ ਰਹੇ ਆ, ਨੱਕ ਦੇ ਵਿੱਚ ਪੈਪ ਪਾਈ ਹੋਈ ਆ ਔਰ ਆਕਸੀਜਨ ਵੀ ਲੱਗੀ ਹੋਈ ਆ। ਸਿਹਤ ਠੀਕ ਨਹੀਂ ਗੀ ਭੈਣ ਦੀ। ਅਰਦਾਸ ਕਰਿਓ ਜਲਦੀ ਜਲਦੀ ਮੇਰੀ ਭੈਣ ਠੀਕ ਹੋ ਕੇ ਅਮਨ ਆਪਣੀ ਬੇਟੀ ਨੂੰ, ਵਿੱਦਿਆ ਨੂੰ ਸੰਭਾਲੇ। ਹਨਾ ਅਮਨ, ਵਿੱਦਿਆ ਨੂੰ ਸੰਭਾਲੇਂਗੀ ਨਾ? ਵਿੱਦਿਆ ਨੂੰ ਅਫਸਰ ਬਣਾਉਣਾ ਨਾ ਆਪਾਂ?
ਬਹਿਣਾ ਵਾ? ਤਾਂ ਬਹਿ ਜਾ ਪੁੱਤ, ਬਹਿ ਜਾ, ਠੀਕ ਹੋ ਕੇ ਬਹਿ ਜਾ। ਆ ਢੋ ਥੋੜੀ ਜਿਹੀ ਹੋਰ ਚੱਕਿਓ। ਤੇ ਬਸ ਸਾਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ, ਸਹਿਯੋਗ ਦੀ ਲੋੜ ਆ, ਦੁਆਵਾਂ ਦੀ ਲੋੜ ਆ। ਔਰ ਇਹ ਭੈਣ ਦੇ ਪੇਕੇ, ਇਹ ਭੈਣ ਦੇ ਸਹੁਰੇ, ਕੋਈ ਵੀ ਦੇਖਦਾ ਸਾਡੀ ਵੀਡੀਓ, ਸਹੁਰਿਆਂ ਚੋਂ ਤਾਂ ਦੱਸਦੇ ਸੀ ਵੀ ਉਹਨਾਂ ਨੇ ਜਵਾਬ ਹੀ ਦੇਤਾ ਸੀਗਾ ਵੀ ਸਾਡੀ ਇਹ ਕੁਛ ਨਹੀਂ ਲੱਗਦੀ, ਪਰ ਜੇ ਪੇਕਿਆਂ ਚੋਂ ਦੱਸਦੇ ਆ ਵੀ ਇਹਦੇ ਮਾਂ ਪਿਓ ਹੈਗੇ ਆ, ਮਾਂ ਨੇ ਅੱਡ ਵਿਆਹ ਕਰਾ ਲਿਆ ਕਿਤੇ, ਪਿਓ ਨੇ ਕਿਤੇ ਅਲੱਗ ਵਿਆਹ ਕਰਾ ਲਿਆ, ਪਰ ਜੇ ਕੋਈ ਮਿਲ ਕੇ ਜਾ ਸਕਦਾ ਤਾਂ ਅਮਨ ਨੂੰ ਜ਼ਰੂਰ ਮਿਲ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ। ਠੀਕ ਆ ਅਮਨ, ਮਿਲ ਕੇ ਜਾਣਗੇ ਤੈਨੂੰ ਸਾਰੇ ਆ ਕੇ, ਠੀਕ ਆ? ਵਾਹਿਗੁਰੂ ਵਾਹਿਗੁਰੂ।